ਪਟਿਆਲਾ ਦੇ ਨਜ਼ਦੀਕੀ ਪਿੰਡ ਝੰਡੀ ਵਿਖੇ ਮਾਤਾ ਨੈਣਾ ਦੇਵੀ ਜੀ ਦਾ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਪਿੰਡ ਝੰਡੀ ਅਤੇ ਭੈਣੀ ਦੀ ਸੰਗਤ ਦੇ ਵੱਲੋਂ ਮਾਤਾ ਨੈਣਾ ਦੇਵੀ ਜੀ ਦੇ ਚਰਨਾਂ ਦੇ ਵਿੱਚ 11ਵਾਂ ਭੰਡਾਰਾ ਭੇਂਟ ਕੀਤਾ ਗਿਆ। ਦੱਸ ਦੇਈਏ ਕਿ ਨੌਜਵਾਨ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਪਟਿਆਲਾ ਦੇ ਨਾਲ ਲੱਗਦੇ ਪਿੰਡ ਝੰਡੀ ਵਿਖੇ ਮਾਤਾ ਨੈਣਾ ਦੇਵੀ ਜੀ ਦਾ ਇਹ 11ਵਾਂ ਵਿਸ਼ਾਲ ਭੰਡਾਰਾ ਕਰਾਇਆ ਗਿਆ ਸੀ। ਮਿਤੀ 5, 6 ਅਤੇ 7 ਅਗਸਤ ਨੂੰ ਕਰਵਾਏ ਗਏ ਇਸ ਭੰਡਾਰੇ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਤੇ ਲੰਗਰ ਦੇ ਵਿੱਚ ਸੇਵਾ ਵੀ ਕੀਤੀ ਗਈ। ਇਸ ਮੌਕੇ ਤੇ ਪ੍ਰਧਾਨ ਕਸ਼ਮੀਰ ਸਿੰਘ, ਜਸਪਾਲ ਸਿੰਘ, ਰੋਸ਼ਨ ਸਿੰਘ, ਆਕਾਸ਼ਦੀਪ ਸੋਨੀ, Pritpal ਸਿੰਘ, ਐਡਵੋਕੇਟ ਹਰਪ੍ਰੀਤ ਸਿੰਘ ਸੇਵਾਦਾਰ ਨੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ। ਤੇ ਹੀ ਲੰਗਰ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੇ ਪਿੰਡ ਵਾਸੀਆਂ ਅਤੇ ਲੰਗਰ ਦੇ ਵਿੱਚ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਨੌਜਵਾਨ ਏਕਤਾ ਸੇਵਾ ਸੁਸਾਇਟੀ ਅਤੇ ਸਮੂਹ ਸਾਧ ਸੰਗਤ ਪਿੰਡ ਝੰਡੀ ਵੱਲੋਂ ਮਾਂ ਨੈਣਾ ਦੇਵੀ ਦਾ 11ਵਾਂ ਵਿਸ਼ਾਲ ਭੰਡਾਰਾ ਪਿੰਡ ਝੰਡੀ, ਜ਼ਿਲ੍ਹਾ ਪਟਿਆਲਾ ਵਿਖੇ ਮਿਤੀ 5, 6, 7 ਅਗਸਤ ਨੂੰ ਕਰਵਾਇਆ ਗਿਆ ਜੀ। ਸੋ ਇਸ ਭੰਡਾਰੇ ਤੇ ਪਹੁੰਚ ਕੇ ਮਾਂ ਨੈਣਾ ਦੇਵੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਪਟਿਆਲਾ ਖਬਰਨਾਮਾ ਦੇ ਲਈ ਪਟਿਆਲਾ ਤੋਂ ਕੈਮਰਾਮੈਨ ਬਲਵੰਤ ਦੇ ਨਾਲ ਪਰਮਜੀਤ ਲਾਲੀ ਦੀ ਰਿਪੋਰਟ।